ਵਕੀਲ ਸਾਹਿਬ, FIR ਬਾਰੇ ਗੱਲ ਕਰਨੀ ਚਾਹੁੰਦੇ ਹਾਂ ਕਿਉਂਕਿ ਵਾਰ-ਵਾਰ ਇਹ ਸਵਾਲ ਉੱਠ ਰਿਹਾ ਕਿ FIR ਕਮਜ਼ੋਰ ਹੈ।
ਇਹ ਬਿਲਕੁਲ ਇਸ ਤਰ੍ਹਾਂ ਨਹੀਂ ਹੈ, ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਉਹਨਾਂ ਨੇ ਆਪਣੇ ਫੈਕਟਸ ਦੱਸੇ ਹੈ, ਉਹ ਇਸ ਵੇਲੇ ਵੈਸੇ ਇਹ ਮੌਕਾ ਨਹੀਂ ਹੈ, ਇਸ ਵੇਲੇ ਦੇਖੋ ਮੱਥਾ ਟੇਕਣ ਦਾ ਹੈ ਇਹ।
ਹਰ ਕੋਈ ਇਹੀ ਚਾਹੁੰਦਾ ਕਿ ਬੱਚੀ ਦਾ ਇਨਸਾਫ ਦਿੱਤਾ ਜਾਵੇ, ਬਹੁਤ ਜਲਦੀ ਦਿੱਤਾ ਜਾਵੇ।
ਜੋ FIR ਹੈ, ਉਹਦੇ ਚ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਹੈ। ਜੇ ਕੋਈ ਵਿਅਕਤੀ ਇਸ ਤਰ੍ਹਾਂ ਦੀ ਗੱਲ, ਕੋਈ ਭਰਮ ਫੈਲਾਉਂਦਾ ਹੈ, ਤੇ ਬਿਲਕੁਲ ਬੇਨਤੀ ਹੈ ਕਿ ਇਦਾਂ ਦਾ ਕੋਈ ਭਰਮ ਸਮਾਜ 'ਚ ਨਾ ਫੈਲਾਵੇ, ਨੰਬਰ 1। ਨੰਬਰ 2, ਜੋ ਜੋ ਹਾਲੇ ਤੱਕ ਦੇ ਤੱਥ ਹੈ, ਪਰਿਵਾਰ ਨੇ ਸੱਚਾਈ ਰੱਖੀ ਹੈ। ਸੱਚਾਈ ਕਮਜ਼ੋਰ ਕਦੀ ਵੀ ਨਹੀਂ ਹੁੰਦੀ, ਉਹਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਸਾਨੂੰ ਉਮੀਦ ਹੈ ਕਿ ਹਾਂ, ਜਿੱਤ ਰਹੇਗੀ। ਬਿਲਕੁਲ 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 ਸਹੀ ਢੰਗ ਨਾਲ, ਬਹੁਤ ਅੱਛੇ ਢੰਗ ਨਾਲ ਕਾਰਵਾਈ ਹਾਲੇ ਤੱਕ ਚੱਲਦੀ ਪਈ। ਜੇ ਕਿਸੇ ਤਰ੍ਹਾਂ ਨਹੀਂ ਹੋਏਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਏਗੀ ਤੇ ਬਿਲਕੁਲ ਕਲੀਅਰ ਹੈ ਕਿ ਅਗਲੀ ਜਿਹੜੀ ਕਾਰਵਾਈ ਰਹੇਗੀ, ਆਨਰੇਬਲ ਕੋਰਟਸ ਦੇ ਵਿੱਚ ਕਿਸੇ ਟਾਈਮ ਵੀ ਕੋਈ ਕਾਰਵਾਈ ਸ਼ੁਰੂ ਕੀਤੀ ਜਾ ਸਕਦੀ। ਕੋਈ ਐਸੀ ਗੱਲ ਨਹੀਂ ਹੈ, ਕੋਈ ਇਹ ਨਹੀਂ ਹੈ ਕਿ ਹਾਂ ਕਿਤੇ ਕਿਸੇ ਤਰ੍ਹਾਂ ਦਾ ਕੋਈ ਅੜਚਨ ਆਏਗੀ ਤੇ ਅੱਗੇ ਕੋਈ ਕਾਰਵਾਈ ਕੀਤੀ ਨਹੀਂ ਜਾ ਸਕਦੀ। ਐਪਲੀਕੇਸ਼ਨ ਫਾਈਲ ਹੋਣਗੀਆਂ ਜਾਂ ਜੋ ਵੀ ਜਿੱਥੇ ਜਿੱਥੇ ਲੋੜ ਪਏਗੀ, ਪਰਿਵਾਰ ਬਿਲਕੁਲ ਇਨਸਾਫ ਲੈਣ ਲਈ ਡਟ ਕੇ ਖੜਾ ਔਰ ਕਾਨੂੰਨੀ ਰੂਪ ਨਾਲ ਜੋ ਜੋ ਕਾਰਵਾਈ ਬਣਦੀ ਹੋਏਗੀ, ਉਹਨਾਂ ਦੀ ਡਟ ਕੇ ਹੋਏਗੀ।
ਸਾਹਿਬ, ਇੱਕ ਆਖਰੀ ਸਵਾਲ ਲੈ ਲਓ, ਇੱਕ ਆਖਰੀ ਸਵਾਲ ਲੈ ਲਓ, ਇੱਕ ਆਖਰੀ ਸਵਾਲ ਲੈ ਲਓ।
ਇਸ ਵੇਲੇ ਉੱਧਰ ਜਾਣਾ।
ਇੱਕ ਆਖਰੀ ਸਵਾਲ ਲੈ ਲਓ। ਲਗਾਤਾਰ ਇਹ ਕਿਹਾ ਜਾ ਰਿਹਾ ਕਿ ਪੁਲਿਸ ਦੇ ਉੱਤੇ ਐਕਸ਼ਨ ਹੋਣਾ ਚਾਹੀਦੀ ਹੈ।
ਸਰ, ਇਹਦੇ ਵਾਸਤੇ ਸਫੀਸ਼ੀਐਂਟ ਜਿਹੜੀ ਹੈ ਪਹਿਲੇ ਹੀ ਐਪਲੀਕੇਸ਼ਨਸ ਜਾ ਚੁੱਕੀਆਂ। ਪਤਾ ਨਹੀਂ ਕਿਉਂ ਇਦਾਂ ਦੇ ਭਰਮ ਫੈਲਾਏ ਜਾ ਰਹੇ ਆ, ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਤੇ ਜ਼ਰੂਰੀ ਨਹੀਂ ਹੈ ਕਿ ਹਾਂ ਆਪਾਂ ਇਸ ਤਰ੍ਹਾਂ ਦੀਆਂ ਡਿਸਕਸ਼ਨਸ ਦੇ ਵਿੱਚ, ਇਦਾਂ ਦੀਆਂ ਡਿਸਕਸ਼ਨਸ ਕਰਕੇ ਕਿਸੇ ਵੇਲੇ ਜਿਹੜਾ ਲੋਕਾਂ 'ਚ ਭਰਮ ਫੈਲਾਈਏ। ਇਹ ਸਾਰੇ ਕੰਮ ਪਹਿਲੇ ਤੋਂ ਹੋ ਚੁੱਕੇ ਹੋਏ ਆ।